ਮਿੱਤਰੋ, ਛੋਟੇ ਜ਼ਿਮੀਦਾਰ ਵਾਸਤੇ ਜਮਾਂ ਘੱਟ ਮੁੱਲ ਵਾਲਾ ਸਵਰਾਜ ਅੱਠ ਸੌ ਪਚਵੰਜਾ Tractor ਲੈ ਕੇ ਆਏ ਆ, ਮਾਲਕ ਆਪਣੇ ਕੋਲੇ ਆ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ।
ਠੀਕ ਠਾਕ?
ਵਧੀਆ ਬਾਈ।
ਕਿਹੜਾ ਮਾਡਲ ਆ ਇਹ?
ਇਹ ਨੜਿਨਵੇਂ ਮਾਡਲ ਆ ਬਾਈ।
ਉੱਨੀ ਸੌ ਨੜਿਨਵੇਂ ਮਾਡਲ ਆ। ਨੰਬਰ ਬਾਈ ਇਹਦਾ?
ਨੰਬਰ ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਆ।
ਮੋਗੇ ਦਾ ਨੰਬਰ ਆ ਨਾਲ।
ਪੀ ਬੀ ਉਨੱਤੀ ਮੋਗੇ ਦਾ ਨੰਬਰ ਆ ਹੈ। ਤੇ ਗੱਲ ਕਰੀਏ ਰੰਗ ਪੇਂਟ ਦੀ ਬਾਈ?
ਰੰਗ ਪੇਂਟ ਸੌ ਦਾ ਰੀਜਨਲ ਮਗਰਾੜ ਬਣੀ ਵੀ ਆ।
ਫੁੱਲ ਗਾਰੰਟੀ ਸ਼ੋ ਦਾ ਰੀਨ ਵਾਲਾ, ਮਗਰਾੜ ਕੱਲੇ ਬਣੇ ਆ ਦੁਬਾਰਾ।
ਹਾਂ, ਸੌ ਦਾ ਮਗਰਾੜ
ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਵੀ ਸਭ ਮੂਹਰਲੇ ਨਵੇਂ ਆ, ਮਗਰਲੇ ਅੱਧੇ ਆ।
ਠੀਕ ਆ। ਮਗਰਲੇ ਅੱਧੇ ਆ, ਮੂਹਰਲੇ ਨਵੇਂ ਆ। Tractor ਪੂਰਾ ਸਾਫ਼ ਪਿਆ ਹਨਾ ਬਾਈ ਮਾਡਲ ਦੇ ਹਿਸਾਬ ਨਾਲ।
ਹਾਂ, Tractor ਸਾਰਾ ਰੀਜਨਲ ਆ, ਰੰਗ ਪੇਂਟ ਦਾ ਇਕੱਲੇ ਮਗਰਾੜ ਬਣੀ ਵੀ ਆ, ਬਾਕੀ ਇੰਜਣ ਦਾ ਗੇਅਰ ਦਾ ਰੰਗ ਸਾਰਾ।
ਹਾਂ, ਮਗਰਾੜ ਦੁਬਾਰਾ ਲਵਾਏ ਆ, ਊਂ Tractor ਰੀਨ ਵਾਲਾ।
ਹੂੰ ਹਾਂ, ਉਵੇਂ Tractor ਸਾਰਾ ਰੀਜਨਲ ਆ।
ਤੇ ਸਮਾਨ ਬਈ ਇਹਦੇ ਨਾਲ?
ਡੰਡਾ ਮਿਲ ਜੂਗਾ ਬਾਈ।
ਡੰਡਾ ਤੇ ਛਤਰੀ ਫੱਟੀ ਹੈ ਨਹੀਂ?
ਹਾਂ, ਡੰਡਾ ਛਤਰੀ ਨਹੀਂ, ਫੱਟੀ ਹੈ ਨਹੀਂ।
ਠੀਕ ਆ। ਤੇ ਬਈ ਕਾਗਜ਼ ਪੱਤਰ ਦੱਸ ਇਹਦੇ।
ਕਾਗਜ਼ ਪੱਤਰ ਸਾਰੇ ਪੂਰੇ ਬਾਈ, ਕੋਈ ਚੱਕਰ ਨਹੀਂ, ਬੰਦਾ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਚੈੱਕ ਕਰਾ ਕੇ ਲਿਆ ਸਕਦਾ।
ਆ ਸੀਟ ਵਾਲਾ ਨਵਾਂ ਨਾ seat cover,
ਹਾਂ, ਠੀਕ ਦਾ
engine gear
engine gear ਦੀ ਫੁੱਲ ਗਾਰੰਟੀ ਬਈ ਆਪਣੀ ਭਲਾ।
ਛੋਟੇ ਜ਼ਿਮੀਂਦਾਰਾਂ ਤੇ ਵਧੀਆ ਯਾਰ।
ਮਾਲ ਵਧੀਆ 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 ਬਈ।
ਆਏ ਆ ਡੈਕ ਡੁੱਕ ਸਪੀਕਰ ਜਿਹੜਾ ਕੋ ਨਾਲ ਆ।
ਹਾਂ, ਡਬਲ ਕਲੱਚ Tractor ਆ ਇਹ, ਜਿਹੜਾ ਕੋ ਮਰਜ਼ੀ ਪਾਈ ਫਿਰੇ, ਰੂਟਾਵੇਟਰ ਪਾ ਕੇ ਰਵੇ, ਤੂੜੀ ਦੀ ਮਸ਼ੀਨ ਪਾਈ ਫਿਰੇ।
ਹਾਂ, ਡਬਲ ਕਲੱਚ ਆ।
ਹਾਂ,
ਠੀਕ ਆ ਬਾਈ, ਪੰਜਾਬ ਦਾ ਨੰਬਰ ਆ, ਕਾਗਜ਼ ਪੱਤਰ ਓਕੇ ਆ ਹਨਾ।
ਜਮਾ ਓਕੇ ਕੋਈ ਫੁੱਲ ਗਾਰੰਟੀ ਆਪਣੀ
ਤੇ ਕਿੰਨੇ ਪੈਸੇ, ਡਿਮਾਂਡ ਕਿੰਨੀ ਆ?
ਬਾਈ। ਇੱਕ ਨੱਬੇ।
ਇੱਕ ਨੱਬੇ।
ਹਾਂ, ਉਹਦਾ ਵਿੱਚ ਦਸ ਹਜ਼ਾਰ ਰੁਪਏ ਸਿੱਧਾ ਹੀ ਮਾਨਤਾ।
ਜਿਹੜਾ ਕਰਕੇ ਉਹ ਵੀਡੀਓ ਸ਼ੇਅਰ, ਇੱਕ ਲੱਖ ਅੱਸੀ ਹਜ਼ਾਰ ਦਾ ਦੇ ਦਿਆਂਗੇ ਹਨਾ।
ਹਾਂ, ਸੇਖਵਾਂ ਤਲਵੰਡੀ ਭਾਈ ਕੀ।
ਕਿਹੜੇ ਪਿੰਡ ਖੜਾ? ਨੰਬਰ ਬੋਲੂ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਹਾਂ, ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਮਾਨਤਾਨ ਤੂੰ ਕਰਨਾ ਬਾਈ।
ਬਾਈ ਮਾਨਤਨ ਫੁੱਲ ਕਰਦਾ, ਕੋਈ ਚੱਕਰ
ਤੇ ਇੰਜਨ ਗੇਅਰ ਵੀ ਭਲਾ ਅਗਲਾ ਵਾਹ ਕੇ ਲੈ ਜੇ, ਆਪਦੀ ਤਸੱਲੀ ਕਰਕੇ ਲੈ ਜੇ।
ਵਾਹ ਕੇ ਵਾਹ ਕੇ ਵਾਹ ਕੇ ਜਿਹੜਾ ਕੋਈ ਸਾਰੇ ਸੰਦ ਪਏ, ਜਿਹੜਾ ਮਰਜ਼ੀ ਪਾ ਕੇ ਲੈ ਆਵੇ ਘਰੇ ਯਾਰ।
ਠੀਕ ਆ ਬਾਈ, ਧੰਨਵਾਦ।